दारू पी के ऊपर से आप ड्राइव कर रहे हो, ये क्या सीन है?
मैं दारू पीने की।
हैं?
मैं दारू नहीं पी की।
और आपका मेडिकल करवाएं अभी?
आपने पी रखी है, तू मेरा मेडिकल कौन होता है?
ਹੈਂ? ਕੌਣ ਹੁੰਦਾ? ਅਸੀਂ ਪਬਲਿਕ ਹੈ, ਸਾਡੇ ਨੌਕਰ ਹੈ ਤੁਸੀਂ।
हम भी पब्लिक।
ठीक है।
मैं तेरा नौकर नहीं हूँ।
हाँ।
मैं तेरा नौकर थोड़ा पीछे हो जाओ भाई।
ਹੋਰ ਨਹੀਂ ਹੈ ਕੋਈ।
हम है ना सेवा करते दुनिया की।
ਕਾਹਦੀ ਸੇਵਾ ਕਰ ਰਿਹਾ ਤੂੰ? ਗੱਡੀ ਮੈਂ ਮੋਟਰਸਾਈਕਲ ਮੈਂ ਮਾਰ ਕੇ ਗਿਆ, 10 ਬੰਦਿਆਂ ਨੇ ਦੇਖਿਆ ਉਰੇ।
सेवा नहीं करते, मैं तेरा मेडिकल कराऊं?
ਕਰਾ, ਚੱਲ।
चल आजा, एक सेकंड दे।
ਰੁਕ ਜਾ, ਮੈਂ ਪੁਲਿਸ ਵਾਲੇ ਨੂੰ ਕਰਦਾ ਫੋਨ, ਰੁਕ। ਰੁਕ ਜਾ। ਕਿਆ ਨਾਮ, ਕਿਆ ਤੇਰਾ ਨਾਮ ਦੱਸ। ਮੈਂ ਪਾਨਾ ਇਹਨੂੰ ਫੇਸਬੁੱਕ ਪਾ, ਦਾਰੂ ਪੀ ਕੇ ਤੂੰ ਉਹ ਕਰ ਰਿਹਾ ਉੱਪਰ ਦੇ ਨਾ, ਹੈਂ?
तू मेरा
ਤੂੰ ਮੋਟਰਸਾਈਕਲ ਮੈਂ ਮਾਰਿਆ, ਉਹ ਦੇਖਾ ਮੋਟਰਸਾਈਕਲ ਦੀ ਲਾਈਟ ਫੁੱਟੀ ਹੈ, ਕੌਣ ਜ਼ਿੰਮੇਵਾਰ ਹੈ?
तू वीडियो बना रहा है?
हाँ, बना रहा मैं।
तेरे को पता चलेगा।
क्या पता चलेगा? ਮੈਂ ਅੱਜੇ ਫੇਸਬੁੱਕ 'ਤੇ ਪਾਊਂ ਇਹਨੂੰ।
मैं नशा करने का, तूने नशा कर रखा है।
ਨਸ਼ਾ, ਮੈਂ ਕਹਿੰਦਾ ਮੈਡੀਕਲ ਕਰਾ ਦੂੰ।
तेरा मेडिकल अभी कर, मैं कर
ਆਵਾਜ਼ ਤੇ ਹੀ ਪਤਾ ਲੱਗਦਾ ਕਿਹਨੇ ਕਰਿਆ ਵਾ ਨਸ਼ਾ। ਠੀਕ ਹੈ ਨਾ? ਹਾਂ। ਆ ਦੇਖ ਲਓ ਜੀ ਪੁਲਿਸ ਵਾਲੇ, ਚੰਡੀਗੜ੍ਹ ਪੁਲਿਸ। ਆ ਗੱਡੀ, ਆ ਮੋਟਰਸਾਈਕਲ ਬਾ ਦੇਖੋ ਮਾਰ ਕੇ ਗਿਆ ਮੈਨੂੰ। ਆ ਗੱਡੀ ਨੰਬਰ ਹੈ, ਇਹ ਚੰਡੀਗੜ੍ਹ ਖੁੱਡੇ ਲੋਹਰੇ ਦੀ ਆ। ਆ ਗੱਡੀ ਫੋਰਡ ਵਾਲਿਆਂ ਦੀ। ਇਹ ਬੰਦਾ ਮੋਟਰਸਾਈਕਲ ਮਾ ਮਾਰਿਆ, ਦੇਖੋ ਜੀ ਪਿੱਛੇ ਤੇ।
कितने बंदे बुलाने, बुला ले।
ਨਹੀਂ, ਬੰਦਿਆਂ ਨੂੰ ਕਿਉਂ, ਮੈਂ ਪੁਲਿਸ ਨੂੰ ਫੋਨ ਕਰਿਆ। ਹੈਂ? ਚੋਟ ਤਾਂ ਮੇਰੇ ਤਾਂ ਲੱਗੀ ਨਹੀਂ ਹੈ, ਪਰ ਹੋਰ ਦੇ ਮਾਰੂੰਗਾ ਤੂੰ ਤਾਂ।
ना मैंने एक्सीडेंट किया।
ਮਾਰ ਕੇ ਕਿਉਂ ਭੱਜਿਆ ਫਿਰ? ਕਾਹਤੇ ਭੱਜਿਆ ਇੱਧਰ ਨੂੰ ਫਿਰ? ਮੇਰੇ ਮਾਰਿਆ ਨਹੀਂ ਉੱਥੇ? ਮੇਰੇ ਮਾਰ ਕੇ ਨਹੀਂ ਭੱਜਿਆ?
नहीं, मेरी गलती थी।
ਹੈਂ? ਮੈਂ ਫੋਟੋ ਖਿੱਚੀ ਵੀ ਭਾਈ ਸਾਹਿਬ, ਵੀਡੀਓ ਬਣ ਰਹੀ ਤੇਰੀ। ਉੱਪਰ ਤੇ ਤੂੰ ਡਰਿੰਕ ਕਰਕੇ ਗੱਡੀ ਚਲਾ ਰਿਹਾ।
मैं ड्रिंक की नहीं।
ਹੈਂ? ਡਰਿੰਕ ਨਹੀਂ ਕਰੀ ਵੀ? ਬੱਲਾ ਤੇਰੇ, ਇਹ ਤੇਰਾ ਵਧੀਆ ਕੰਮ ਹੈ। ਪਹਿਲਾਂ ਇੱਕ ਵਾਰੀ ਪਹਿਲਾਂ ਡਰਿੰਕ ਕਰਕੇ ਮਾਰਿਓ, ਉਹ ਤੋਂ ਬਾਅਦ ਕਹਿੰਦਾ ਮੈਂ ਕਰਿਆ ਹੀ ਨਹੀਂ, ਸਾਫ਼ ਹੁੰਦਾ।
जैसे आपने धुआं पिया है, सिगरेट पिया आपने, वैसे मैं
ਹਾਂ ਹਾਂ, ਕੋਈ ਗੱਲ ਨਹੀਂ, ਆ ਰਹੇ हैं ਬੰਦੇ, ਰੁਕ ਜਾ।
मैं बुलाऊं फिर?
ਹਾਂ, ਬੁਲਾਓ ਜੀ, ਬੁਲਾਓ, ਹੱਸ ਕੇ ਬੁਲਾਓ।
मैं बुलाता।
ਬੁਲਾਓ, ਬੁਲਾ, ਬੁਲਾ, ਬੁਲਾ। ਵਾਹਿਦ ਨੂੰ ਫੋਨ ਕਰੀਂ ਮਾੜਾ ਜਿਹਾ ਯਾਰ। ਇਹ ਪਬਲਿਕ ਵਾਸਤੇ ਹੈ, ਆਏਂ ਨਹੀਂ ਵੀ ਪਬਲਿਕ ਦਾ ਨੁਕਸਾਨ ਕਰੇ ਤੁਸੀਂ।
घर के वास्ते हैं, अपने घर के वास्ते हैं।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਬਣਾਨੇ, ਕਰਾਨਾ ਮੈਂ। ਦਾਰੂ ਪੀ ਕੇ ਤੂੰ ਗੱਡੀ ਚਲਾ ਰਿਹਾ, ਕਿਸੇ ਨੂੰ ਮਾਰ ਦੇਊਂਗਾ, ਫਿਰ ਕਿਆ ਕਰੂੰਗਾ? ਦਾਰੂ ਨਹੀਂ ਪੀ ਵੀ? ਕੋਈ ਗੱਲ ਨਹੀਂ, ਆ ਜਾਂਦੇ ਹੁਣੀ, ਮੈਡੀਕਲ ਕਰਾਉਂਦੇ ਤੇਰਾ। ਕੋਈ ਗੱਲ ਨਹੀਂ। ਹੈਲੋ ਯਾਰ, ਖੁੱਡੇ ਲਾਹੌਰ ਨੂੰ ਆਇਓ ਮਾੜਾ ਜਿਹਾ।